ਗੁਰੂ ਪਿਆਰਿਓ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਜੀਵਨ ਕਾਲ ਵਿੱਚ ਲੋਕਾਂ ਦਾ ਉਦਾਰ ਕਰਨ ਵਾਸਤੇ ਕਈ ਸਾਰੀਆਂ ਯਾਤਰਾਵਾਂ ਕੀਤੀਆਂ ਹਨ ਇਸੇ ਤਰ੍ਹਾਂ ਇੱਕ ਵਾਰੀ ਗੁਰੂ ਜੀ ਤੇ ਪਾਈ ਮਰਦਾਨਾ ਸਮਾਜ ਦਾ ਕਲਿਆਣ ਕਰਦੇ ਹੋਏ ਹਿਮਾਲਿਆ ਪਹੁੰਚ ਗਏ ਜਿੱਥੇ ਪਹੁੰਚ ਕੇ ਗੁਰੂ ਜੀ ਨੇ ਇੱਕ ਚੰਗੀ ਥਾਂ ਦੇਖ ਕੇ ਆਪਣਾ ਡੇਰਾ ਲਗਾ ਲਿਆ ਤੇ ਸ਼ਬਦ ਕੀਰਤਨ ਕਰਨਾ ਸ਼ੁਰੂ ਕਰ ਦਿੱਤਾ ਜਦੋਂ ਸੰਗਤਾਂ ਨੂੰ ਪਤਾ ਲੱਗਾ ਕਿ ਗੁਰੂ ਜੀ ਸਾਡੇ ਇਲਾਕੇ ਵਿੱਚ ਪਹੁੰਚੇ ਹੋਏ ਹਨ ਤਾਂ ਉਸ ਨਗਰ ਦੇ ਲੋਕ ਸਵੇਰੇ ਤੜਕੇ ਹੀ ਆਪਣੇ ਘਰਾਂ ਤੋਂ ਨਿਕਲ ਆਏ ਤੇ ਗੁਰੂ ਜੀ ਨੂੰ ਮੱਥਾ ਟੇਕ ਕੇ ਉਹਨਾਂ ਦੇ ਉਪਦੇਸ਼ ਦਾ ਆਨੰਦ ਲੈਣ ਲੱਗੇ ਸੰਗਤ ਵਿੱਚ ਕਈ ਸਾਰੇ ਲੋਕ ਐਦਾਂ ਦੇ ਵੀ ਸਨ ਜਿਨ੍ਹਾਂ ਨੂੰ ਗੁਰੂ ਜੀ ਦੇ ਦਰਸ਼ਨਾਂ ਦਾ ਇੰਨਾ ਚਾਹ ਸੀ ਕਿ ਉਹਨਾਂ ਨੇ ਸਵੇਰੇ ਰੋਟੀ ਵੀ ਨਹੀਂ ਖਾਧੀ ਤੇ ਭੁੱਖੇ ਪਾਣੇ ਗੁਰੂ ਜੀ ਦੇ ਪਾਸ ਆ ਗਏ ਗੁਰੂ ਜੀ ਨੇ ਲੋਕਾਂ ਨੂੰ ਚੰਗੇ ਕਰਮ ਕਰਨਾ ਤੇ ਸੱਚ ਦੇ ਰਾਹ ਤੇ ਚੱਲਣ ਦੇ ਉਪਦੇਸ਼ ਦਿੱਤੇ ਜਿੰਨਾ ਚਿਰ ਗੁਰੂ ਜੀ ਦਾ ਕੀਰਤਨ ਚੱਲਦਾ ਰਿਹਾ ਉੰਨਾ ਚਿਰ ਤੱਕ ਤਾਂ ਕਿਸੇ ਨੂੰ ਵੀ ਭੁੱਖ ਮਹਿਸੂਸ ਨਹੀਂ ਹੋਈ ਪਰ ਜਿਵੇਂ ਗੁਰੂ ਜੀ ਦੇ ਦੁਆਰਾ ਕੀਰਤਨ ਸਮਾਪਤ ਕੀਤਾ ਗਿਆ ਤਾਂ ਥੋੜੀ देर ਬਾਅਦ ਕੁਝ ਬੰਦੇ ਭਾਈ ਮਰਦਾਨਾ ਜੀ ਦੇ ਪਾਸ ਆਏ ਤੇ ਆਣ ਕੇ ਕਹਿਣ ਲੱਗੇ ਕਿ ਭਾਈ ਜੀ ਇੱਕ ਬੇਨਤੀ ਹੈ ਕਿ ਜਦੋਂ ਸਾਨੂੰ ਇਹ ਪਤਾ ਲੱਗਾ ਕਿ ਗੁਰੂ ਜੀ ਹਿਮਾਲਿਆ ਪਹੁੰਚੇ ਹੋਏ ਹਨ ਤਾਂ ਜਲਦੀ ਜਲਦੀ ਵਿੱਚ ਅਸੀਂ ਬਿਨਾਂ ਰੋਟੀ ਖਾਦੇ ਹੀ ਘਰ ਤੋਂ ਆ ਗਏ ਤੇ ਹੁਣ ਸਾਨੂੰ ਅਚਾਨਕ ਬੜੀ ਜ਼ੋਰਦਾਰ ਭੁੱਖ ਲੱਗੀ ਹੈ ਜੇਕਰ ਗੁਰੂ ਜੀ ਦੀ ਕਿਰਪਾ ਹੋ ਜਾਵੇ ਤਾਂ ਸਾਨੂੰ ਲੰਗਰ ਛਕਾ ਦਿਓ ਉਹਨਾਂ ਲੋਕਾਂ ਦੇ ਮੂੰਹੋਂ ਇਹ ਗੱਲ ਸੁਣ ਕੇ ਭਾਈ ਮਰਦਾਨਾ ਜੀ ਨੇ ਸੰਗਤ ਦੀ ਸੰਖਿਆ ਨੂੰ ਦੇਖਿਆ ਤੇ ਉਹ ਚਿੰਤਾ ਵਿੱਚ ਪੈ ਗਏ ਤੇ ਆਪਣਾ ਉਦਾਸੀ ਭਰਿਆ ਮੂੰਹ ਲੈ ਕੇ ਗੁਰੂ ਜੀ ਦੇ ਪਾਸ ਚਲੇ ਗਏ ਤੇ ਜਦੋਂ ਗੁਰੂ ਜੀ ਨੇ ਭਾਈ ਮਰਦਾਨਾ ਤੋਂ ਉਹਨਾਂ ਦੀ ਉਦਾਸੀ ਦਾ ਕਾਰਨ ਪੁੱਛਿਆ ਤਾਂ ਭਾਈ ਮਰਦਾਨਾ ਜੀ ਕਹਿਣ ਲੱਗੇ ਕੀ ਗੁਰੂ ਜੀ ਸਾਡੇ ਕੋਲ ਤਾਂ ਇੱਕ ਵੀ ਬੰਦੇ ਨੂੰ ਭੋਜਨ ਸ਼ਿਕਾਉਣ ਦੀ ਰਸਦ ਨਹੀਂ ਹੈ ਤੇ ਲੋਕ ਮੈਨੂੰ ਕਹਿ ਰਹੇ ਹਨ ਕਿ ਅਸੀਂ ਸਵੇਤ ਦੇ ਭੁੱਖੇ ਹਾਂ ਤੇ ਸਾਨੂੰ ਲੰਗਰ ਸ਼ਿਕਾ ਦੇਓ ਮੈਨੂੰ ਹੁਣ ਸਮਝ ਨਹੀਂ ਆ ਰਿਹਾ ਕਿ ਮੈਂ ਇਹਨਾਂ ਨੂੰ ਕਿਵੇਂ ਮਨਾ ਕਰਾਂ ਤਾਂ ਗੁਰੂ ਜੀ ਪਾਈ ਮਰਦਾਨੇ ਨੂੰ ਕਹਿਣ ਲੱਗੇ ਕਿ ਮਰਦਾਨਿਆਂ ਸੰਗਤ ਨੂੰ ਮਨਾਣਾ ਕਰੀ ਤੇ ਜਾ ਲਾਗਲੇ ਪਿੰਡ ਵਿੱਚ ਜਾ ਕੇ ਕੁਝ ਰਸਦ ਦੀ ਗ੍ਰਾਹੀ ਕਰਕੇ ਲੈ ਆ ਤਾਂ ਭਾਈ ਮਰਦਾਨਾ ਗੁਰੂ ਜੀ ਦੇ ਹੁਕਮਾਂ ਅਨੁਸਾਰ ਰਸਾ ਦੀ ਇਕੱਠੀ ਕਰਨ ਲਈ ਲਾਗਲੇ ਪਿੰਡ ਵਿੱਚ ਪਹੁੰਚ ਗਿਆ ਜਦੋਂ ਪਿੰਡ ਵਾਲਿਆਂ ਨੂੰ ਪਤਾ ਲੱਗਾ ਕਿ ਭਾਈ ਮਰਦਾਨਾ ਗੁਰੂ ਜੀ ਦੀ ਸੰਗਤ ਵਾਸਤੇ ਰਸਾ ਦੀ ਇਕੱਠੀ ਕਰ ਰਹੇ ਹਨ ਤਾਂ ਉਹ ਪਿੰਡ ਵਾਲੇ ਭਾਈ ਮਰਦਾਨੇ ਨੂੰ ਕਹਿਣ ਲੱਗੇ ਕਿ ਭਾਈ ਜੀ ਤੁਸੀਂ ਬੈਠ ਕੇ ਆਰਾਮ ਕਰੋ ਅਸੀਂ ਆਪ ਹੀ ਆਪਣੇ ਪਿੰਡ ਵਿੱਚੋਂ ਰਸਾ ਦੀ ਇਕੱਠੀ ਕਰ ਲੈਂਦੇ ਹਾਂ ਤਪਿੰਡ ਵਾਲ ਨੇ ਆਪ ਹੀ ਭੋਜਨ ਦੀ ਰਸਦ ਇਕੱਠੀ ਕੀਤੀ ਤੇ ਆਪ ਹੀ ਗੁਰੂ ਜੀ ਦੇ ਪਾਸ ਵਿੱਚ ਛੱਡ ਦਿੱਤੀ ਰਸਦ ਔਨ ਤੋਂ ਬਾਅਦ ਪਾਈ ਮਰਦਾਨਾ ਫਿਰ ਤੋਂ ਉਦਾਸੀ ਭਰਿਆ ਮੂੰਹ ਲੈ ਕੇ ਗੁਰੂ ਜੀ ਦੇ ਪਾਸ ਪਹੁੰਚ ਗਿਆ ਤੇ ਆਖਣ ਲੱਗਾ ਕਿ ਗੁਰੂ ਜੀ ਇੱਕ ਚਿੰਤਾ ਤਾਂ ਮੁੱਕ ਗਈ ਪਰ ਇੱਕ ਚਿੰਤਾ ਹਾਲੇ ਹੋਰ ਵੀ ਹੈ ਕਿਉਂਕਿ ਠੰਡ ਦੇ ਕਾਰਨ ਨੇ ਸਾਰੀ ਲੱਕੜੀਆਂ ਠੰਡੀਆਂ ਹੋ ਚੁੱਕੀਆਂ ਹਨ ਤੇ ਅੱਗ ਤੋਂ ਬਿਨਾ ਤਾਂ ਇਹ ਲੰਗਰ ਕਦੇ ਵੀ ਤਿਆਰ ਨਹੀਂ ਹੋ ਸਕਦਾ ਤਾਂ ਤਨ ਤਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਮੁਸਕੁਰਾ ਕੇ ਪਾਈ ਮਰਦਾਨੇ ਨੂੰ ਕਿਹਾ ਕਿ ਮਰਦਾਨਿਆਂ ਜੇਕਰ ਬੰਦੇ ਦੇ ਇਰਾਦੇ ਤੇ ਮਨ ਸਾਫ਼ ਹੋਵੇ ਤੇ ਪਰਮਾਤਮਾ ਦੀ ਕਿਰਪਾ ਹੋਵੇ ਤਾ ਸਾਰੇ ਕੰਮ ਆਪਣੇ ਆਪ ਹੀ ਪੰਜ ਜਾਂਦੇ ਹਨ ਤੋ ਚਿੰਤਾ ਛੱਡ ਕੇ ਇੱਕ ਕੰਮ ਕਰ ਕਿ ਆ ਜਿਹੜਾ ਪੱਥਰ ਤੇਰੇ ਅੱਗੇ ਪਿਆ ਹੈ ਇਸ ਨੂੰ ਆਪਣੇ ਹੱਥਾਂ ਨਾਲ ਥੋੜਾ ਜਿਹਾ ਸਰਕਾ ਦੇ ਤਾਂ ਪਾਈ ਮਰਦਾਨੇ ਨੇ ਗੁਰੂ ਜੀ ਦੇ ਕਹਿਣ ਅਨੁਸਾਰ ਉਸ ਪੱਥਰ ਨੂੰ ਥੋੜਾ ਜਿਹਾ ਸਰਕਾ ਦਿੱਤਾ ਤਾਂ ਜਿਵੇਂ ਹੀ ਉਸ ਪੱਥਰ ਨੂੰ ਜ਼ਮੀਨ ਤੋਂ ਥੋੜਾ ਜਿਹਾ ਇੱਕ ਪਾਸੇ ਕੀਤਾ ਗਿਆ ਤਾਂ ਕੁਝ ਅਜੀਹਾ ਹੋਇਆ ਜਿਸ ਨੂੰ ਦੇਖ ਕੇ ਉੱਥੇ ਖੜੀ ਸਾਰੀ ਸੰਗਤ ਦੀ ਅੱਖਾਂ ਖੁੱਲੀਆਂ ਦੀ ਖੁੱਲੀਆਂ ਹੀ ਰਹਿ ਗਈਆਂ ਕਿਉਂਕਿ ਜਿਵੇਂ ਹੀ ਉਸ ਪੱਥਰ ਨੂੰ ਪਾਸੇ ਕੀਤਾ ਗਿਆ ਤਾਂ ਪੱਥਰ ਦੇ ਥੱਲੇ ਸੰਗਤ ਨੂੰ ਇੱਕ ਗਰਮਾ-ਗਰਮ ਪਾਣੀ ਦਾ ਕੁੰਡ ਦਿਖਾਈ ਦਤਾ ਜਿਸ ਨੂੰ ਦੇਖ ਕੇ ਪਾਈ ਮਰਦਾਨਾ ਤੇ ਸੰਗਤ ਬਹੁਤ ਖੁਸ਼ ਹੋ ਗਈ ਤੇ ਸਾਰੇ ਜਨਿਆ ਨੇ ਮਿਲ ਕੇ ਉਸ ਗਰਮ ਪਾਣੀ ਵਿੱਚ ਦਾਲ ਤੇ ਚੋਲ ਬਣਾਉਣਾ ਸ਼ੁਰੂ ਕਰ ਦਿੱਤੇ ਕੁਝ ਹੀ ਸਮੇਂ ਵਿੱਚ ਦਾਲ ਚੋਲਤਾ ਬਣ ਕੇ ਤਿਆਰ ਹੋ ਗਏ ਪਰ ਜਦੋਂ ਪਾਈ ਮਰਦਾਨਾ ਰੋਟੀਆਂ ਨੂੰ ਉਸ ਪਾਣੀ ਵਿੱਚ ਪਾਉਣ ਲੱਗਾ ਤਾਂ ਰੋਟੀਆਂ ਪਾਣੀ ਵਿੱਚ ਡੁੱਬਦੀਆਂ ਜਾਣ ਜਿਸ ਨੂੰ ਦੇਖ ਕੇ ਪਾਈ ਮਰਦਾਨਾ ਫਿਰ ਤੋਂ ਚਿੰਤਾ ਵਿੱਚ ਪੈ ਗਿਆ ਪਰ ਇਸ ਵਾਰੀ ਪਾਈ ਮਰਦਾਨਾ ਗੁਰੂ ਜੀ ਦੇ पास ਨਹੀਂ ਗਿਆ ਤੇ ਉਸਨੇ ਗੁਰੂ ਜੀ ਦੇ ਕਹਿਣ ਅਨੁਸਾਰ ਸੱਚੇ ਦਿਲ ਦੇ ਨਾਲ ਅਕਾਲ ਪੁਰਖ ਅਰਦਾਸ ਕੀਤੀ ਤਾ ਪਾਣੀ ਵਿੱਚ ਡੁੱਬੀਆਂ ਹੋਈਆਂ ਰੋਟੀਆਂ ਪੱਕ ਕੇ ਉੱਪਰ ਆ ਗਈਆਂ। ਗੁਰੂ ਪਿਆਰਿਓ ਅੱਜ ਵੀ ਇਹ ਪਾਣੀ ਦਾ ਕੁੰਡ ਸਾਨੂੰ ਉੱਥੇ ਹੀ ਦੇਖਣ ਨੂੰ ਮਿਲਦਾ ਹੈ। ਅੱਜ ਵੀ ਸੰਗਤਾਂ ਦੂਰ ਦੂਰ ਤੋਂ ਇਸ ਕੁੰਡ ਦੇ ਦਰਸ਼ਨ ਕਰਨ ਲਈ ਆਉਂਦੀਆਂ ਹਨ। ਅੱਜ ਵੀ ਇੱਥੇ 24 ਘੰਟੇ ਗੁਰੂ ਦਾ ਲੰਗਰ ਬੰਦਾ ਹੈ। ਦਾਲਾਂ, ਸਬਜ਼ੀਆਂ, ਕੜੀ ਚਾਵਲ, ਗਰਮ ਪਾਣੀ ਦੇ ਕੁੰਡਾ ਵਿੱਚ ਹੀ ਬੰਦੇ ਹਨ। ਕਈ ਸ਼ਰਦਾਂ ਨੂੰ ਗਰਮ ਪਾਣੀ ਵਿੱਚ ਛੋਲੇ ਜਾਂ ਫਿਰ ਚੋਲਾ ਨੂੰ ਵੀ ਰਜਾ ਕੇ ਦੇਖਦੇ ਹਨ। ਇਸ ਪਾਵਨ ਧਰਤੀ ਤੇ ਆਣ ਕੇ ਸੰਗਤਾਂ ਦੇ ਮਨ ਨੂੰ ਬਹੁਤ ਸ਼ਾਂਤੀ ਮਿਲਦੀ ਹੈ ਤੇ ਦੁੱਖਾਂ ਦਾ ਨਿਵਾਰਨ ਹੁੰਦਾ ਹੈ। ਗੁਰੂ ਪਿਆਰੀ ਸਾਥ ਸੰਗਤ ਜੀ ਕੀ ਤੁਸੀਂ ਜਾਣਦੇ ਹੋ ਕਿ ਇਸ ਪਵਿੱਤਰ ਜਗ੍ਹਾ ਦਾ ਨਾਮ ਕੀ ਹੈ? ਇਸ ਪਵਿੱਤਰ ਜਗ੍ਹਾ ਦਾ ਨਾਮ ਹੈ ਗੁਰਦੁਆਰਾ ਸ਼੍ਰੀ ਮਨਿਕਰਨ ਸਾਹਿਬ। ਜੇਕਰ ਹੋ ਸਕੇ ਤਾਂ ਇੱਕ ਵਾਰੀ ਗੁਰਦੁਆਰਾ ਸ਼੍ਰੀ ਮਨਿਕਰਨ ਸਾਹਿਬ ਜ਼ਰੂਰ ਜਾਓ। ਸਤਨਾਮ ਸ਼੍ਰੀ ਵਾਹੇ ਗੁਰੂ।